दस बजे निकला निकल गए थे कुलदीप ढाबे जी टोटली के साइकिल से सब चोर मिले हमको पकड़ लिए बहुत मांगे कितने बंदे थे चार बंदे कैसे किया क्या हालात थे उनके पास सर डांग सी थी माका सी का किस पर थे मोटरसाइकिल पर कितनी मोटरसाइकिल थी दो मोटरसाइकिल चार बंदे क्या था आपके मेरे आगे पीछे लगा दिया सब मोटरसाइकिल मैं रुक गया कने जबर में पकड़ के गिरा दे आप कहां से आ रहे थे हां जी कहां से आ तो रहे तो तो थे कुलदीप ढाबे से खाना लेकर हां जी हां तो हमको पकड़ लेकिन क्या हम कुछ नहीं हुँ। हुँ। हमको तो मारने लगे जेब मोबाइल वाले के चला गए आपको तो माफी पीटा वहां पर हां वहां सर पीटा कहां कहां पर के कहां कहां के उठा हमारे हाथ में पैर दोनों तोड़ गए मूल भी हां वाले ਦੋ ਬੰਦੇ ਦੋ ਨਹੀਂ ਬੰਦੇ ਦੋ ਸਟੂਡੈਂਟ ਅਸੀਂ ਚਾਰ ਬੰਦੇ ਆਪ ਕਿਆ ਮਾਰ ਪਟਿਆਲਾ ਗੇਟ ਜਾ ਰਹੇ ਸੀ ਪੀਪੀਐਸ ਸਕੂਲ ਕੋਲੇ ਜਿਹੜਾ ਕਮੇਟੀ ਤੋਂ ਪਹਿਲਾਂ ਗੇਟ ਆਂਦਾ ਉੱਥੇ ਬਸ ਚਾਰ ਮੁੰਡੇ ਸੀਗੇ ਉਹਨਾਂ ਨੇ ਮੈਨੂੰ ਪਹਿਲਾਂ ਸਪਰੇ ਸੰਗਾਈ ਸਪਰੇ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਦੀ ਨਾਲ ਰਾਡ ਮਾਰੀ ਸਿਰ ਤੇ ਮੈਨੂੰ ਨਹੀਂ ਪਤਾ ਲੱਗਿਆ ਤੇ ਮੇਰਾ ਮੋਬਾਈਲ ਫੋਨ ਵੀ ਲੈ ਗਏ ਉਸੇ ਕਾਪੀ ਮੋਟਰਸਾਈਕਲ ਤੇ ਸੀ ਅੱਛਾ ਤੂੰ ਬਾਹਰ ਤੇ 14 ਵਜੇ ਬੌਲਟੀ ਗਾਰਨੇ ਦਰਵਾਜਾ ਖੋਲਨੇ ਵੀ ਕੌਣ ਹੈ ਕੌਣ ਹੁਣ ਨਾਲ ਦੀ ਨਾਲ ਭੱਜ ਗਈ ਉਹ ਕੋਈ ਉਹ ਕਾਰੇ ਤੇ ਸੀ ਉਹ ਮੋਟਰਸਾਈਕਲ ਤੇ ਸੀ ਕਿੰਨੇ ਕੁ ਵਜੇ ਢੀਕੋ ਚਾਹ ਇਹ ਸੀ 10 15 ਵਜੇ ਤੋਨੂ ਕੀ ਕਹਿੰਦੇ ਸੀ ਜੀ ਮੈਨੂੰ ਕਹਿੰਦੇ ਖਾੜੋ ਖੜ ਖੜ ਮੈਂ ਕਹਿੰਦਾ ਇੱਕ ਮਿੰਟੋ ਖੜ ਤੈਨੂੰ ਮੈਂ ਦੱਸ ਦਾਂ ਦੱਸ ਦਾਂ ਨਾਲ ਦੀ ਨਾਲ ਸਪਰੇਅ ਕਰਕੇ ਮੈਂ ਗਿਰ ਗਿਆ ਜੀ ਨਾਲਦੀ ਨੇ ਰਾਡ ਮਾਰੀ ਰਾਡ ਮਾਰ ਕੇ ਮੇਰਾ ਮੋਬਾਈਲ ਲੈ ਕੇ ਚਲੇ ਗਏ ਹੋਰ ਵੀ ਕੁਝ ਖੋਇਆ ਮੋਬਾਈਲ ਤੋਂ ਨਾ ਮੋਬਾਈਲ ਤੋਂ ਇਲਾਵਾ ਕੁਝ ਨਹੀਂ ਖੋਇਆ ਜੀ ਉਸ ਸਕਿਉਰਿਟੀ ਗਾਰਡ ਆ ਗਏ ਸੀ ਨਾ ਦੋ ਸਰਦਾਰ ਉਹ ਕਹਿੰਦੇ ਖੜੋ ਖੜੋ ਉਹ ਬਸ ਨਾਲਦੀ ਨੇ ਕਹਿੰਦੇ ਬੈੱਕ ਵੇਟੋ ਰਾਡ ਦੁਬਾਰਾ ਮਾਰਨ ਲੱਗੇ ਸੀ ਉਹ ਕਹਿੰਦੇ ਮਾਰੀ ਨਾ ਮਾਰੀ ਨਾ ਹੋਰ ਸੁਪਰੇ ਇੱਕਦਮ ਸਾਰ ਮੇਰੇ ਹੱਥ ਪੈਰ ਜਮੀ ਡੈੱਡ ਹੋ ਗਈ ਸੀਗੇ ਵੀ ਹੱਥ ਚੱਕਦਾ ਸੀ ਹੱਥ ਥੱਲੇ ਗਿਰਦਾ ਸੀ ਵੀ ਜਮੀ ਡੈੱਡ ਹੋ ਗਿਆ ਸੀ ਬਹੁਤ ਨਸ਼ੀਲੀ ਸੀਗੀ ਚੁੱਪੀ ਹੋ ਚੁੱਕੀ ਮੈਂ ਉਹ ਕੋ ਚ ਮੈਂ ਉਹਨਾਂ ਨੇ ਕਿਹਾ ਸਕੌਂਟੀ ਗਾੜਨੀ ਮੈਂ ਕਿਹਾ ਸਰ ਮੈਨੂੰ ਪਾਣੀ ਲਿਆ ਦੇਣਾ ਠੀਕ ਨਹੀਂ ਹੈਗਾ ਉਹਨਾਂ ਨੇ ਪਾਣੀ ਬੁਲਾਇਆ ਠੀਕ ਹੈ ਸੌਂ ਕੀਤਾ ਮੇਰੇ ਭਾਈ ਸਾਹਿਬ ਆ ਗਏ ਕਿ ਮੈਂ ਤੁਹਾਡੇ ਰੋਡ ਸਰਵਿਚ ਮਾਰ ਗਿਆ ਤੇ ਦੁਬਾਰਾ ਮਾਰ ਚੈਰਾ ਤੁਹਾਡੇ ਜਾਣ ਦਾ ਹਾਂਜੀ ਹੁਣ ਕੀ ਮੰਨ ਕਰਦੇ ਹੋ ਹੁਣ ਪਟਿਆਲੇ ਰੈਫਰ ਕੀਤਾ ਜੀ ਮੰਗ ਵੀ ਕਰਦੇ ਹੋ ਮੰਗ ਸਰ ਉਹਨਾਂ ਨੂੰ ਫੜਨਾ ਚਾਹੁੰਦਾ ਜੀ ਇਹ ਜਿਹਿਆਂ ਨੂੰ ਦੱਸੋ ਦੋ ਜਵਾਬ ਤੇ 13-14 ਸਾਲ ਦੇ ਸੀ ਦੋ ਬੜੇ-ਬੜੇ ਸੀ 24-25 ਸਾਲ ਦੇ ਇੱਕੋ ਮੋਟਰਸਾਈਕਲ ਤੇ ਸੀ ਚਾਰ ਜਣੇ ਬੈਠੇ ਸੀ ਚਾਰ ਜਣੇ ਬੈਠੇ ਸੀ ਜੀ ਹੁਣ ਇਹ ਤਾਂ ਕਿਸ ਤਰ੍ਹਾਂ ਲੱਗਦੀ ਜੀ ਕਿ ਲੱਗੋ ਸਰ ਮੈਂ ਬੇਹੋਸ਼ ਹੋ ਗਿਆ ਮੈਂ ਤਾਂ ਦੇਖਿਆ ਉਹਨੂੰ ਇੱਕ ਪੇਸ਼ੈਂਟ ਮਨਮਿੰਦਰ ਸਿੰਘ ਆ ਉਹਦੇ ਸਿਰ ਤੇ ਸੱਟ ਹੈਗੀ ਤੇ ਇੱਕ ਮਨਸਰਾਂ ਪੇਸ਼ੈਂਟ ਹੈ ਉਹਦੇ ਦੋਨੋਂ ਲੱਤਾਂ ਤੇ ਸੱਟ ਹੈ ਸਰ ਲੱਗ ਰਿਹਾ ਬਾਕੀ ਐਕਸਰੇ ਤੋਂ ਬਾਅਦ ਵੀ ਕਨਫਰਮ ਹੋ ਜਾਵੇਗਾ ਕੰਡੀਸ਼ਨ ਹੈ ਜੇ ਸਟੇਬਲ ਹੈ ਦੋਨਾਂ ਦੀ ਇੱਕ ਮਨਮਿੰਦਰ ਸਿੰਘ ਦੇ ਸਿਰ ਤੇ ਸੱਟ ਆ ਉਹਨੂੰ ਲੱਗ ਪਈ ਇਹ ਮੁੰਡੇ ਦੇ ਸਾਡੇ ਕੋਲ ਛੁੱਟੀ ਕਰੀ ਆਹੀ ਉਦੋਂ ਬਾਅਦ ਚਾਰ ਜਾਣੇ ਆਏ ਮੋਟਰਸਾਈਕਲਾਂ ਦੇ ਦੋ ਤੇ ਉਹਨਾਂ ਨੇ ਔਰ ਸਾਰੇ ਇਹ ਮੁੰਡੇ ਨੂੰ ਫੜ ਕੇ ਮਤਲਬ ਰਾੜਾ ਨਾਲ ਹਮਲਾ ਕਰੇ ਦੋਨੇ ਲੱਤਾਂ ਤੇ ਇੱਕ ਬਾਹ ਤੋੜਤੀ ਮੋਬਾਈਲ ਵਿੱਚ ਇਹਨਾਂ ਦਾ ਝਗੜਾ ਹੋਇਆ ਮੋਬਾਈਲ ਇਹ ਪੀ ਨਹੀਂ ਗਿਆ ਤੀ ਉਹ ਜ਼ਬਰਦਸਤੀ ਮੋਬਾਈਲ ਖੋਣ ਦੇ ਚੱਕਰ 'ਚ ਮਤਲਬ ਪਿੱਛੇ ਝਾੜੀਆਂ 'ਚ ਛੱਟ ਗਏ ਇਹ ਚੋਰੀਆਂ ਔਰੇ ਬਹੁਤ ਲਗਾਤਾਰੇ ਹੋ ਰਹੀਆਂ ਨੇ ਔਰੇ ਕਟਵੜ 30 40 ਫੈਕਟਰੀਆਂ ਨੇ ਬਹੁਤ ਮੁੰਡੇ ਵਰਕਰ ਕੰਮ ਕਰਦੇ ਨੇ ਹਫਤੇ 'ਚ ਕਦੀ ਬਰੀ ਚੋਰੀ ਹੁੰਦੀ ਆ ਹੁਣ ਐਸ.ਐਸ. ਸਾਹਿਬ ਆਏ ਨੇ ਮੇਰੇ ਧਿਆਨ 'ਚ ਲਿਆਦਾ ਸਾਰਾ ਮਸਲਾ ਪੱਕੇ ਅੱਗੇ ਦੇਖਦੇ ਕੀ ਕਾਰਵਾਈ ਹੁੰਦੀ ਆ ਤੇ ਦੋ ਘਟਨਾਵਾਂ ਵੱਖ-ਵੱਖ ਨੇ ਇੱਕ ਦੂਸਰੀ ਘਟਨਾ ਦਾ ਅਸੀਂ ਹਸਪੀਟਲ ਲੈ ਕੇ ਆਏ ਆ ਉਸ ਤੋਂ ਰੇ ਆ ਕੇ ਪਤਾ ਲੱਗਾ ਦੂਸਰੀ ਘਟਨਾ ਆਪਣੇ ਪੀਪੀਐਸ ਸਕੂਲ 'ਤੇ ਹੋਈ ਆ ਉਹਦੇ ਵੀ ਰਾਡ ਮਾਰ ਕੇ ਉਹਨੂੰ ਮਤਲਬ ਥੱਲੇ ਛੱਟ ਕੇ ਮਤਲਬ ਇਕੱਠੀਆਂ ਜੀ ਦੋਨੇ 9:30 ਤੋਂ 10:00 ਵਜੇ ਤੇ ਦੋਨੇ ਘਟਨਾ ਇਕੱਠੀਆਂ ਹੋਈਆਂ ਅਨਛੇੜੀ ਨੇ ਜੀ 4 ਜਾਣੇ ਨੇ ਇਹ ਜੀ ਦੱਸਣ ਦੇ ਹਿਸਾਬ ਨਾਲ ਮੁੰਡੇ ਦੇ ਦੋਨੇ ਮੁੰਡੇ ਨਸ਼ਾ ਬਹੁਤ ਕਰਿਆ ਹੋਇਆ ਸੀ ਹੁਣੇ ਛਿੱਤੇ ਰਾਣਾ ਮਾਰੀ ਉਹ ਤੇ ਕੀ ਨਾਮ ਉਹਦੇ ਤੇ ਲੈ ਕੇ ਆਉਂਦੇ ਤਾਂ ਦੂਰ ਕਰਾ ਲਈ ਤਗੜਾ ਬਿਲਕੁਲ ਹੋ ਸਕਦਾ ਸੀ ਅਸੀਂ ਫਟਾਫਟ ਦਾ ਤੁਹਾਨੂੰ ਪਤਾ ਲੱਗਿਆ ਇਹਨਾਂ ਬਾਹਰ ਨਿਕਲਿਆ ਇਹਨੂੰ ਝਾੜੀ ਛੱਟਿਆ ਇਹਦਾ ਵਿਚਾਰਾ ਆਪਣੇ ਮਤਲਬ ਸਹਾਰੇ ਨਾਲ ਆਇਆ ਪੂਣੀਆਂ ਦਾ ਸਹਾਰਾ ਲਾ ਕੇ ਬਾਹਰ ਨਿਕਲਿਆ ਉੱਥੇ ਗੱਡੀਆਂ ਗੁੱਡੀਆਂ ਨੂੰ ਹਾਕਾਂ ਮਾਰੀਆਂ ਨਹੀਂ ਆਇਆ ਕੋਈ ਇੱਕ ਬੰਦਾ ਆਇਆ ਉਹਨੇ ਦੇ ਦੇ ਕੇ ਤੁਹਾਨੂੰ ਅੱਗੇ ਫੋਨ ਕਰਿਆ ਨਹੀਂ ਸੀ ਫਿਰ ਜਿਹੜੀ ਉਹ ਲੱਗਦਾ ਹੈ ਇਸ ਦੇ ਟਾਈਮ ਤੇ ਮਦਦ ਕਰਨ ਲਈ ਕਿਹਦੇ ਜੋ ਨਾ ਸ਼ਹਿਰ ਮਦਦ ਕਰਦੇ ਨਹੀਂ ਕੋਈ ਗੱਡੀ ਵਾਲਾ ਕੋਈ ਨਹੀਂ ਖੜਿਆ ਜਿਸ ਨੇ ਵੀ ਇੱਥੇ ਜਣਾ ਆਇਆ ਉਹਨੇ ਰੌਲਾ-ਗੁਲਾ ਪਾਇਆ ਫਿਰ ਅਸਲ ਮਾਈਕ ਫੋਟੋ ਬਾਦ ਇਹ ਇਹਨਾਂ ਦੇ ਸਾਨੂੰ ਤਲਾਹ ਮਿਲੀ ਸੀ 11:00 ਵਜੇ ਕਰੀਬ ਅਸੀਂ ਉੱਥੇ ਮੌਕੇ ਤੇ ਪਹੁੰਚੇ ਸੀ ਜੀ ਵਿਨੋਦ ਫਰੀਚ ਦੇ ਸਾਹਮਣੇ ਤੇ ਪ੍ਰਵਾਸੀ ਮਜ਼ਦੂਰ ਹੈ ਜਿਹੜਾ ਖਾਣਾ ਲੈ ਕੇ ਵਾਪਸ ਜਾ ਰਿਹਾ ਸੀ ਸਾਈਕਲ ਤੇ ਕੋਈ ਚਾਰ ਆ ਮੋਟਰਸਾਈਕਲ ਤੇ ਆਏ ਨੇ ਉਹਨੂੰ ਛੜੀ ਟਾਈਪ ਦੱਸ ਰਿਹਾ ਜਿਸਮ ਦਾ ਹੱਥਾਂ 'ਚ ਰਾੜਾਂ ਸੀ ਉਹਨਾਂ ਦੇ ਉਹ ਇਹਦੇ ਸੱਟਾ ਮਾਰ ਕੇ ਦਾ ਮੋਬਾਈਲ ਖੋਕ ਲਿਆ ਜੀ ਮੋਬਾਈਲ ਨੂੰ ਵੀ ਨੂਕ ਨਾਲ ਨਹੀਂ ਕੰਮ ਕੀਤਾ ਸਾਬ ਹਾਜਾ ਜੇ ਮੈਲ ਖੋਣ ਦੀ ਨੀਤਨਾ ਕੰਮਦਾ ਜਿਹੜਾ ਪੁੱਛਾ ਉਸਦੀ ਕਿੱਥੇ ਸੱਟ ਲੱਗੀ ਉਹਦੇ ਵੀ ਸਿਰ ਚ ਉਹਨੇ ਰਾਡ ਮਾਰ ਕੇ ਇਹਦਾ ਮੈਲ ਖੋਇਆ ਬਾਕੀ ਇਹਨਾਂ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਜੀ ਸਿਸ਼ਟੀ ਕੈਮਰੇ ਚੈੱਕ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਬਿਆਨ ਲਿਖ ਕੇ ਬਣਦੀ ਜੀ ਨਾਲ ਕਰੀ ਦਿੱਤੀ ਜਿਹੜਾ ਕਿੰਨੇ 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 ਕਿੱਥੇ ਕਿੱਥੇ ਸੱਟਾਂ ਮਿਲੇ ਉਹਨੇ ਵੀ ਲੱਗ ਲੱਗ ਪਈ ਇਹ ਜੀ ਡਾਕਟਰ ਸਾਹਿਬ ਜੀ ਆਪਣਾ ਰਿਪੋਰਟਾ ਬਣਾ ਰਹੇ ਆ ਬਾਕੀ ਡਾਕਟਰ ਸਾਹਿਬਾਂ ਦਾ ਜੋ ਵੀ ਹੋਏਗੀ ਰਿਕਾਰਡ ਲੈ ਕੇ ਉਹਨਾਂ ਦੀ ਸਟੇਟਮੈਂਟ ਲੈ ਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਰੀ ਦਿੱਤੀ ਇਹ ਲਗ ਲਗ ਮਾਮ ਹੈ ਕੀ ਲੱਗਦਾ ਵੀ ਇੱਕੋ ਬੰਦੇ ਨੇ ਜਿਹੜੇ ਇਹ ਪਤਾ ਨਹੀਂ ਜਾਂ ਦਿੱਤਾ ਹੈ ਜਿਹਨੇ ਵੀ ਕੈਡੀ ਵਿੱਚ ਆਪ ਚਾਰ ਬੰਦੇ ਚਾਰੇ ਦੱਸ ਰਹੇ ਨੇ ਪਰ ਉਹ ਇੱਕ ਦੱਸ ਰਹੇ ਨੇ ਦੋ ਬੈਕ ਤੇ ਸੀ ਇੱਕ ਦੱਸ ਰਹੇ ਇੱਕ ਬੈਕ ਤੇ ਚਾਰ ਜਾਣੇ ਸੀ ਇਹ ਸਾਰੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿਵੇਂ ਹੋਇਆ ਉਹਨਾਂ ਖਿਲਾਫ ਕਾਰਵਾਈ